ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਿਮਨਦੀਪ ਕੌਰ ਹੈ। ਮੈਂ 16 ਨੰਬਰ ਵਾਰਡ ਮੁੰਡੀ ਖਰੜ ਤੋਂ ਆਜ਼ਾਦ ਉਮੀਦਵਾਰ ਐਮਸੀ ਦੀ ਇਲੈਕਸ਼ਨ ਲਈ ਖੜੀ ਹੋਈ ਹਾਂ। ਮੇਰੀ ਸਾਰੇ ਹੀ ਵੋਟਰਾਂ ਨੂੰ ਇਹ ਅਪੀਲ ਹੈ ਕਿ ਤੁਸੀਂ ਸਭ ਨੂੰ 5-5 ਸਾਲ ਮੌਕਾ ਦਿੱਤਾ, ਸਾਰੀਆਂ ਪਾਰਟੀਆਂ ਨੂੰ ਦਿੱਤਾ, ਪੁਰਾਣੇ ਐਮਸੀਆਂ ਨੂੰ ਵੀ ਦਿੱਤਾ, ਕੰਮ ਉਹਨਾਂ ਦੇ ਵੀ ਦੇਖੇ ਆ। ਮੈਂ ਸਿਰਫ ਤੁਹਾਡੇ ਤੋਂ ਇੱਕ ਸਾਲ ਮੌਕਾ ਮੰਗਦੀ ਹਾਂ, ਮੈਨੂੰ ਇੱਕ ਮੌਕਾ ਜ਼ਰੂਰ ਦਿੱਤਾ ਜਾਵੇ ਤਾਂ ਕਿ ਮੈਂ ਵਾਰਡ ਦਾ ਸੁਧਾਰ ਕਰ ਸਕਾਂ।
ਤੁਹਾਡੇ ਕਿਹੜੇ ਕਿਹੜੇ ਏਜੰਡੇ ਹੋਣਗੇ?
ਫਰਸਟ ਏਜੰਡਾ ਤਾਂ ਮੇਰਾ ਇਹੀ ਹੈ ਜੀ, ਜਿਹੜੀਆਂ ਗਲੀਆਂ ਔਰ ਨਾਲੀਆਂ ਦਾ, ਜਿਹੜਾ ਸੀਵਰੇਜ ਦੀ ਨਿਕਾਸੀ ਕਿਤੇ ਵੀ ਨਹੀਂ ਹੈ, ਪਾਈਪ ਛੋਟੇ ਨੇ, ਬਲੌਕੇਜ ਹਰ ਟਾਈਮ ਰਹਿੰਦੀ ਹੈ। ਹੁਣ ਅਸੀਂ ਗਏ ਵੀ ਸੀਗੇ ਕੈਂਪ ਉਹਦੇ ਲਈ, ਡੋਰ ਟੂ ਡੋਰ ਗਏ ਆ, ਜਦ ਵੀ ਦੇਖਿਆ ਕਿ ਗਲੀਆਂ ਦੇ ਵਿੱਚ ਪਾਣੀ ਇਦਾਂ ਹੀ ਸੀਵਰੇਜ ਦਾ ਗੰਦਾ ਤੁਰਿਆ ਫਿਰਦਾ ਔਰ ਸਮੈਲ ਬਹੁਤ ਜ਼ਿਆਦਾ। ਮੈਂ ਤਾਂ ਇਹ ਦੇਖ ਕੇ ਹੈਰਾਨ ਹੋ ਗਈ ਕਿ ਕਈ ਲੋਕ ਉੱਥੇ ਰਹਿੰਦੇ ਕਿੱਦਾਂ, ਛੋਟੇ ਬੱਚੇ ਉਦਾਂ ਹੀ ਗਲੀਆਂ ਦੇ ਵਿੱਚ ਖੇਡਦੇ ਫਿਰਦੇ ਸੀਗੇ। ਦੇਖੋ, ਇਹ ਤਾਂ ਆਪਾਂ ਨੂੰ ਇਨਸਾਨੀਅਤ ਵੀ ਦਿਖਾਣੀ ਚਾਹੀਦੀ ਹੈ। ਜ਼ਰੂਰੀ ਨਹੀਂ ਹੈ ਕਿ ਐਮਸੀ ਦੀ ਵੋਟਾਂ ਲਈ ਹੀ ਅਸੀਂ ਉਹ ਕਰ ਰਹੇ ਹਾਂ। ਇਨਸਾਨੀਅਤ ਦੇ ਤੌਰ ਤੇ ਵੀ ਆਪਾਂ ਨੂੰ ਸਭ ਨੂੰ, ਸਭ ਦਾ ਹੀ ਫਰਜ਼ ਬਣਦਾ ਕਿ ਅਸੀਂ ਜੇ ਆਪਾਂ ਨੂੰ ਲੱਗਦਾ ਕਿਤੇ ਗੰਦਗੀ ਆ ਤਾਂ ਸਾਨੂੰ ਖੁਦ ਹੀ ਆਪ ਉੱਠ ਕੇ ਲੋਕਾਂ ਦੇ ਨਾਲ ਰਲ ਕੇ ਆਜ਼ਾਦ ਉਮੀਦਵਾਰ ਨੂੰ ਖੜਾ ਕਰੋ, ਚਾਹੇ ਤੁਸੀਂ ਪਾਰਟੀ ਵਾਲੇ ਦੇ ਨਾਲ ਹੋ ਤਾਂ ਉਹਨਾਂ ਨੂੰ ਅਪਰੋਚ ਕਰੋ ਤਾਂ ਕਿ ਇੱਥੇ ਜਿਹੜਾ ਗੰਦਗੀ ਨੂੰ ਸਾਫ਼ ਕੀਤਾ ਜਾਵੇ। ਇੱਕ ਬੰਦੇ ਦੇ ਬੋਲਣ ਨਾਲ ਕੁਝ ਨਹੀਂ ਹੋਣਾ ਜੀ, ਇਹਦੇ ਲਈ ਆਪਾਂ ਸਾਰਿਆਂ ਨੂੰ ਇਕਜੁੱਟ ਹੋਣਾ ਪਏਗਾ ਤਾਂ ਕੁਝ ਹੋ ਸਕਦਾ ਹੈ।
ਮੇਨ ਮੁਕਾਬਲਾ ਕਿਹਦੇ ਨਾਲ? ਚੋਣ ਨਿਸ਼ਾਨ ਕੀ ਤੁਹਾਡਾ?
ਚੋਣ ਨਿਸ਼ਾਨ ਮੇਰਾ ਜੀਪ ਹੈ ਜੀ। ਆਜ਼ਾਦ ਉਮੀਦਵਾਰ ਹਾਂ। ਮੁਕਾਬਲਾ ਮੇਰਾ ਕਿਸੇ ਨਾਲ ਨਹੀਂ ਹੈ, ਮੈਂ ਕਿਸੇ ਦੀ ਕੰਪੀਟੀਟਰ ਨਹੀਂ ਹੈ। ਔਰ ਮੁਕਾਬਲਾ ਤਾਂ ਮੈਂ ਤਾਂ ਕਰਾਂ ਜੇ ਮੈਂ ਕਿਸੇ ਪਾਰਟੀ ਵੱਲੋਂ ਖੜੀ ਹੋਈ ਹੋਵਾਂ ਜਾਂ ਮੇਰਾ ਏਜੰਡਾ ਕੁਝ ਹੋਰ ਹੋਵੇ। ਮੇਰਾ ਏਜੰਡਾ ਸਿਰਫ ਵਿਕਾਸ ਕਰਨਾ ਵਾਰਡ ਦਾ, ਤਾਂ ਕਿ ਵਾਰਡ ਦੇ ਜਿਹੜੇ ਅਧੂਰੇ ਪਏ ਕੰਮ ਹੈ ਉਹ ਮੈਂ ਕਰਾ ਸਕਾਂ।
ਜਿਵੇਂ ਤੁਸੀਂ ਲੋਕਾਂ 'ਚ ਵਿਚਰੇ ਹੋ ਤਾਂ ਤੁਹਾਨੂੰ ਲੋਕਾਂ ਦਾ ਕਿਵੇਂ ਹੁੰਗਾਰਾ ਮਿਲਿਆ ਹੈ?
ਲੋਕਾਂ ਦਾ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ ਜੀ ਮੈਨੂੰ। ਸਾਰੇ ਲੋਕਾਂ ਦਾ ਇਹ ਕਹਿਣਾ ਕਿ ਨਵੇਂ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਹੈ, ਕਿਉਂਕਿ ਪੁਰਾਣਿਆਂ ਨੂੰ ਉਹਨਾਂ ਨੇ ਦੇਖ ਚੁੱਕੇ ਆ। ਉਹ ਤਾਂ ਬਰਸਾਤੀ ਡੱਡੂ ਹੈ ਜੀ, ਮੀਂਹ ਪਿਆ ਬਾਹਰ ਨਿਕਲੇ ਚੋਣਾਂ ਦੇ ਟਾਈਮ ਤੇ, ਵੋਟਾਂ ਲੈ ਕੇ ਜਿੱਤ ਕੇ ਉਹਨਾਂ ਨੇ ਅੰਦਰ ਵੜ ਜਾਣਾ, ਤਾਂ ਲੋਕਾਂ ਨੂੰ ਫਿਰ ਮਿਲਣਾ ਨਹੀਂ, 5 ਸਾਲ ਨਹੀਂ ਲੱਭਣੇ ਜੀ ਉਹ।
ਆਉਣ ਵਾਲੀ 21 ਤਰੀਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਉਣ ਵਾਲੀ 21 ਤਰੀਕ ਲਈ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਜੀਪ ਦੇ ਉੱਪਰ ਮੋਹਰ ਲਗਾਓ, ਆਜ਼ਾਦ ਉਮੀਦਵਾਰ ਸਿਮਨਦੀਪ ਕੌਰ ਨੂੰ ਕਾਮਯਾਬ ਬਣਾਓ ਤਾਂ ਕਿ ਵਾਰਡ ਦਾ ਵਿਕਾਸ ਹੋ ਸਕੇ।
ਕਿੰਨੇ ਨੰਬਰ ਤੇ ਬਟਨ?
4 ਨੰਬਰ ਤੇ ਬਟਨ ਹੈ ਜੀ ਜੀਪ ਦਾ।
ਸਟੇਸ਼ਨ?
ਪੋਲਿੰਗ ਸਟੇਸ਼ਨ ਜੀ ਦੁਸ਼ਹਿਰਾ ਗਰਾਊਂਡ ਦੇ ਕੋਲੇ ਐਲੀਮੈਂਟਰੀ ਸਰਕਾਰੀ ਸਕੂਲ ਦੇ ਵਿੱਚ ਹੈ।